ਇਹ ਸਾਹਿਬਜ਼ਾਦਿਆਂ ਦੇ ਟਾਈਮ ਦੇ ਸਿੱਕੇ ਆ, ਆਪਣੇ ਜਿਹੜੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਨਾ ਉਸ ਟਾਈਮ ਦੇ। ਇਹ ਅਕਬਰ ਦੇ ਟਾਈਮ ਦਾ ਸਿੱਕਾ। ਮੇਲੇ ਦੇ ਸੈਂਟਰ 'ਚ ਪਹੁੰਚ ਗਏ ਤੇ ਹੁਣ ਆਪਾਂ ਦੇਖਦੇ ਹਾਂ, Saavi ਆ ਜਾ। ਹੁਣ ਆਪਾਂ ਦੇਖਦੇ ਹਾਂ ਮੇਲੇ ਕੀ ਕੀ ਬਣਿਆ ਹੋਇਆ। ਮੇਰੇ ਪਿੱਛੇ ਹੈ ਮਿਸਟਰ ਹਰਬੰਸ ਸਿੰਘ, ਸ਼ਿਲਪ ਕਲਾਕਾਰ। ਮੈਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਤੁਹਾਡਾ ਅਲੱਗ ਤੋਂ ਕੰਮ ਹੈ ਕਿ ਇਹੀ ਕੰਮ ਹੈ?
ਨਹੀਂ, ਅਲੱਗ ਤੋਂ ਕੰਮ ਹੈ ਜੀ।
ਤੁਸੀਂ ਅਲੱਗ ਤੋਂ ਅਲੱਗ ਬਿਜ਼ਨਸ ਕਰਦੇ ਹੋ, ਇਹ ਤੁਹਾਡਾ ਸ਼ੌਂਕ ਹੈ?
ਹਾਂਜੀ, ਮੈਂ ਸਵਖਤੇ ਲਾਉਣਾ 5 ਵਜੇ ਤੋਂ 7 ਵਜੇ ਤੱਕ 2 ਘੰਟੇ।
ਹਾਂਜੀ।
ਸਵਖਤੇ 5 ਵਜੇ ਤੋਂ 7 ਵਜੇ ਤੱਕ 2 ਘੰਟੇ ਲਾਉਣਾ ਜੀ।
ਇਹ ਬਣਾਉਣ ਤੇ?
ਹਾਂਜੀ, ਫਿਰ ਸ਼ਾਮ ਨੂੰ ਕੰਮ ਤੋਂ ਆ ਕੇ ਫਿਰ 2 ਘੰਟੇ ਲਾਉਣਾ।
ਕੰਮ ਕੀ ਕਰਦੇ ਹੋ?
ਹਾਂ, ਕੰਮ ਹੈ ਜੋੜੀ ਦਰਵਾਜ਼ਿਆਂ ਦਾ।
ਜੋੜੇ ਦਰਵਾਜ਼ੇ।
ਹਾਂਜੀ।
ਅੱਛਾ, ਮਤਲਬ ਮਿਸਤਰੀ ਹੋ?
ਹਾਂਜੀ, ਮਿਸਤਰੀ ਹੈ।
ਲੱਕੜ ਦੇ?
ਹਾਂਜੀ।
ਆਰਟਿਸਟ ਵੀ ਹੋ?
ਇਹ ਤਾਂ ਕੁਦਰਤੀ ਦੇਣ ਹੈ ਜੀ ਹਜ਼ਰਤ।
ਅੱਛਾ, ਤੁਸੀਂ ਸਿੱਖਿਆ ਨਹੀਂਗਾ?
ਨਹੀਂ, ਸਿੱਖਿਆ ਨਹੀਂ, ਇਹ ਮੇਰੇ ਭਾਈ ਸਾਹਿਬ ਸੀ ਹਰਬੰਸ ਸਿੰਘ, ਇਹ ਕਰਦੇ ਸੀ, 9 ਤੋਂ ਲੱਗੇ ਸੀ, 16 ਚ ਉਹਨਾਂ ਦੀ ਮੌਤ ਹੋ ਗਈ।
ਅੱਛਾ। ਅੱਛਾ।
ਉਸ ਤੋਂ ਬਾਅਦ ਚ ਫਿਰ ਉਹਨਾਂ ਦਾ ਇੱਕ ਵਿਰਸਾ ਬਣਾਇਆ, ਉਹ ਸੰਭਾਲ ਰਹੇ ਤੇ ਨਾਲ ਹੋਰ ਤਿਆਰ ਕਰ ਰਹੇ।
ਤੁਹਾਡੇ ਤੋਂ ਇਸ ਤੋਂ ਇਲਾਵਾ ਵੀ ਤੁਹਾਡੇ ਕੋਲ ਚੀਜ਼ਾਂ ਹੋਣਗੀਆਂ ਕਿ ਇਹੀ ਹੈ?
ਨਹੀਂ, ਹੋਰ ਬਹੁਤ ਵਿਰਸਾ ਬਣਿਆ ਹੋਇਆ ਸਾਡੇ ਭਾਈ ਸਾਹਿਬ ਦਾ ਬਣਿਆ ਹੋਇਆ ਜਿਹੜਾ।
ਅੱਛਾ, ਉਹਨਾਂ ਦਾ ਬਣਿਆ ਤੁਸੀਂ ਸੰਭਾਲ।
ਹਾਂਜੀ, ਬਹੁਤ ਜ਼ਿਆਦਾ।
ਠੀਕ ਹੈ ਜੀ। ਜਿਵੇਂ ਸਰ ਨੇ ਸਾਨੂੰ ਦੱਸਿਆ ਕਿ ਇਹ ਸਾਰਾ ਕੁਝ ਉਹਨਾਂ ਨੇ ਬਣਾਇਆ, ਸਿਰਫ 2 ਘੰਟੇ ਲਾਉਂਦੇ ਆ ਡੇਲੀ। ਆਪਾਂ ਵੀ ਆਪਣੀ ਕਿਸੇ ਜੋ ਵੀ ਆਪਣੀ ਸਕਿੱਲ ਆ ਉਹਨੂੰ ਇਨਹਾਂਸ ਕਰ ਸਕਦੇ ਆ ਇੱਕ ਅੱਧਾ ਘੰਟਾ ਦੇ ਕੇ। ਪਰ ਆਪਾਂ ਵਿਹਲੇ ਲੋਕ ਰੀਲਾਂ ਦੇਖਦੇ ਆ ਫੋਨ ਤੇ, ਹੋਰ ਕੁਝ ਨਹੀਂ ਕਰਦੇ। ਖਾ ਨਾ ਜਾਈ, ਆ ਜਾ। ਆ ਦੇਖੋ, ਆ ਦੇਖੋ, ਇਹਦੇ ਨਾਲ ਮੰਜਾ ਬੁਣਦੇ ਆ, ਹਨਾ? ਆ ਪਤਾ ਨਹੀਂ ਕੀ ਕਰ ਰਹੇ ਆ, ਕੀ ਕਰ ਇਹ ਰੱਸੀਆਂ ਵੱਟ ਰਹੇ ਆ। Saavi, ਆ ਦੇਖ ਨਿੱਕਾ ਜਿਹਾ ਚਰਖਾ। ਇਹ ਹੈਗੀ ਆ, ਇਹ ਮੈਨੂੰ ਲੱਗਦਾ ਪੂਰੇ ਵਰਲਡ ਦੀ CURRENCY ਹੈ, ਹਨਾ? ਪਾਕਿਸਤਾਨ,
ਠੀਕ ਹੋ?
ਪੋਲੈਂਡ।
ਹੋਰ ਤੁਹਾਡੀ ਸਿਹਤ ਠੀਕ ਰਹਿੰਦੀ ਆ?
Saavi, ਵਿੱਚ ਵਿੱਚ ਮੇਰੀ ਕੁੜੀ ਭੱਜ ਜਾਂਦੀ ਆ।
ਠੀਕ ਹੋ? ਆਇਓ ਕਿਰੇ ਨਹੀਂ ਆਏ?
ਬੰਗਲਾਦੇਸ਼, ਬਰੂਨੀ, ਇਹ ਸਾਰੇ ਮਤਲਬ ਪੂਰੇ ਵਰਲਡ ਦੀ CURRENCY ਹੈ, ਪੂਰੇ ਵਰਲਡ ਦੀ। ਦੇਖੋ, ਹਨਾ? ਆ ਤਾਂ ਐਂ ਲੱਗਦਾ ਨਾ ਜਿਵੇਂ ਟਿਕਟ ਹੋਵੇ ਮੂਵੀ ਦੀ, ਹਨਾ? ਦੇਖੋ, ਸੋਹਣੀ ਆ ਨਾ, ਲੱਗਦਾ ਹੀ ਨਹੀਂਗਾ CURRENCY ਹੈ। ਐਮਾਜ਼ੋਨ ਬਣਿਆ, ਹਨਾ? ਇੰਡੀਅਨ CURRENCY ਆ ਦੇਖੋ, ਪਰਪਲ ਕਲਰ ਦੀ CURRENCY. ਬਹੁਤ ਸਾਰੇ ਮਤਲਬ ਪੂਰੇ ਜਿੰਨੇ ਵੀ ਲਗਭਗ ਦੇਸ਼ ਹੈ, ਜਿੰਨੀਆਂ ਕਿ ਇਹਨਾਂ ਤੋਂ ਵਿਚਾਰਿਆਂ ਤੋਂ ਇਕੱਠੀਆਂ ਹੋਈਆਂ, ਫਿਰ ਵੀ ਬਹੁਤ ਵਧੀਆ ਹੈ, ਐਫਰਟ ਹੈ ਕਿ ਇਕੱਠੀਆਂ ਕਰ ਲਈਆਂ ਇਹਨਾਂ ਨੇ।
ਦੇਖ ਲਓ, ਆਪਾਂ ਨੂੰ ਬੈਠੇ ਬਿਠਾਏ ਨਾ ਇੱਥੇ ਜਾਣਕਾਰੀ ਮਿਲ ਗਈ। ਆਹ ਸੀ ਇੰਡੀਆ ਦੀ, ਅਲੱਗ-ਅਲੱਗ ਹੋ ਕੇ ਰੱਖੀ ਹੋਈ ਆ। ਆਹ ਸੀ ਆਪਣੀ CURRENCY ਬਈ, ਸਾਰੇ ਨੋਟ ਆ ਬਈ ਸਾਰੇ। ਆ 2 ਰੁਪਏ ਦਾ ਆਪਣੇ ਟਾਈਮ ਤੇ ਚੱਲਦਾ ਸੀ ਹਨਾ, 5 ਰੁਪਏ ਦਾ, 5 ਦਾ ਨੋਟ ਆਂਦਾ ਹੁਣ? ਹਾਂ, ਆਉਂਦਾ ਹੈ।
ਸਾਰਾ ਕੁਝ ਬੰਨ ਕੇ ਰੱਖਿਆ ਹੋਇਆ ਰੱਸੀਆਂ ਨਾਲ।
ਅੱਗੇ ਆ ਗਏ ਭਾਂਡੇ। ਬਾਪੂ ਜੀ ਨੇ ਕਿਹਾ ਕਿ ਕਿਸੇ ਨੇ ਭਾਂਡਿਆਂ ਨੂੰ ਹੱਥ ਨਹੀਂ ਲਾਉਣਾ, ਚੱਕ ਕੇ ਨਹੀਂ ਦੇਖਣਾ, ਉਹਨਾਂ ਨੇ ਬੰਨਿਆ ਹੋਇਆ।
ਆਹ ਰੱਸੀਆਂ ਨਾਲ ਬੰਨਿਆ ਹੋਇਆ ਹੈ, ਇਹ ਅਗਲਾ ਚੱਕ ਕੇ ਲੈ ਕੇ ਤੁਰਦਾ ਰਹਿੰਦਾ ਹੈ।
ਦੇਖੋ ਕਿੰਨਾ ਸੋਹਣਾ ਮੋਰ ਹੈ ਹਨਾ। ਇਹ ਚਾਹ ਲਈ ਕੈਟਲ ਬਣੀ ਹੈ।
ਹਾਂ ਹਾਂ ਹਾਂ।
ਆ ਪ੍ਰੈਸ ਹੈ ਨਾ ਪੁਰਾਣੇ ਟਾਈਪ ਦੀ।
ਦੇਖਣ ਵਾਸਤੇ ਆ ਬਸ।
ਆਹ ਕੀ ਹੈ ਜੀ? ਆ ਟੱਲੀਆਂ ਕਾਹਦੇ ਵਾਸਤੇ ਆ?
ਇਹ ਬਲਦਾਂ ਦੇ ਟੱਲੀਆਂ ਜੀ।
ਅੱਛਾ, ਬਲਦਾਂ ਦੇ ਟੱਲੀਆਂ। ਤੇ ਆਹ ਕੀ ਹੈ?
ਬਰਾਤਾਂ ਜਦੋਂ ਜਾਂਦੀਆਂ ਹੁੰਦੀਆਂ, ਊਠਾਂ ਦੇ ਝਾਂਜਰਾਂ ਪਾ ਕੇ 20-20 ਊਠ ਇਕੱਠੇ ਜਾਂਦੇ ਹੁੰਦੇ ਬਰਾਤਾਂ ਦੇ ਵਿੱਚ।
ਅੱਛਾ ਅੱਛਾ
ਉਦੋਂ ਇਹ ਊਠਾਂ ਦੇ ਝਾਂਜਰਾਂ ਪੈਂਦੀਆਂ ਤੇ ਇਹ ਖੜਕਦੀਆਂ ਤੁਰੀਆਂ ਜਾਂਦੀਆਂ, ਖੜਕਦੀਆਂ ਤੁਰੀਆਂ ਨੇ ਗੋਡਿਆਂ 'ਚ, ਬਹੁਤ ਛਣਕਾਰ ਪਾਉਂਦੀਆਂ।
ਅੱਛਾ, ਵੀ ਪਤਾ ਲੱਗਦਾ ਸੀ ਬਰਾਤ ਆ ਗਈ ਦੂਰੋਂ ਹੀ।
ਹਾਂਜੀ, ਪਤਾ ਲੱਗਦਾ ਸੀ ਵੀ ਬਰਾਤ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ। ਤੇ ਆਹ ਕੀ ਹੈ?
ਇਹ ਜੀ ਆਪਣਾ ਜਿਵੇਂ ਆਪਾਂ ਮੰਦਿਰ ਦੇ ਵਿੱਚ ਜਾਣਾ ਨਾ, ਫੁੱਲ ਹੱਥ 'ਚ ਜਾਈਏ ਖਰਾਬ ਹੋ ਜਾਂਦੀ ਹੈ, ਇਹ ਫੁੱਲ ਰੱਖਣ ਵਾਸਤੇ ਆ ਮੰਦਿਰਾਂ ਨੂੰ।
ਅੱਛਾ, ਪੁਰਾਣੇ ਸਮੇਂ ਦੀ ਬਾਸਕਟ।
ਹਾਂਜੀ, ਪੁਰਾਣਾ।
ਇਹ ਚਾਹ ਵਾਲੀ ਕੈਟਲ ਹੈ ਨਾ?
ਹਾਂਜੀ ਹਾਂਜੀ, ਕੇਤਲੀ ਹੈ ਜੀ, ਕੇਤਲੀ ਚਾਹ ਵਾਲੀ।
ਹਾਂ, ਚਾਹ ਵਾਲੀ।
ਤੇ ਆਹ ਮੈਂ ਕੇਤਲੀ ਇੰਗਲੈਂਡ ਤੋਂ ਲੈ ਕੇ ਆਇਆ ਜੀ ਇਹ।
ਤੁਸੀਂ ਇੰਗਲੈਂਡ ਤੋਂ ਲਿਆਏ ਹੋ?
ਹਾਂਜੀ ਹਾਂਜੀ, ਚਾਰ ਗੇੜੇ ਲੱਗ ਗਏ ਮੇਰੇ ਇੰਗਲੈਂਡ ਦੇ।
ਅੱਛਾ।
ਇਹ ਕੇਤਲੀ ਇੰਗਲੈਂਡ ਤੋਂ ਆਈ ਆ, ਇੰਗਲੈਂਡ ਤੋਂ ਆਇਆ, ਹੋਰ ਸਮਾਨ ਘਰੇ ਬਹੁਤ ਪਿਆ ਇੰਗਲੈਂਡ ਤੋਂ ਆਇਆ ਜਿਹੜਾ।
ਆ ਦੇਖੋ, ਇਹ ਵੀ ਇੰਗਲੈਂਡ ਤੋਂ ਆਇਆ।
ਹਾਂ, ਇਹ
ਆ ਕੇਤਲੀ ਵੀ ਬਾਪੂ ਜੀ ਇੰਗਲੈਂਡ ਤੋਂ ਲੈ ਕੇ ਆਏ ਆ।
ਇੰਗਲੈਂਡ ਤੋਂ ਆਈ ਆ, ਕੈਂਪਰ ਇੰਗਲੈਂਡ ਤੋਂ ਆਇਆ।
ਆ ਕੈਂਪਰ ਹੈ, ਇੰਗਲੈਂਡ ਤੋਂ ਆਇਆ, ਮੇਡ ਇਨ ਇੰਗਲੈਂਡ ਹੈ ਜੀ। ਆ ਪਲੇਟ ਹੈ ਮਾੜੀਆਂ ਚੱਕ ਕੇ।
ਨਹੀਂ, ਇਹ ਇੰਗਲੈਂਡ ਦੀ ਹੈ ਜੀ। ਇਹ ਕੋਈ ਕੰਧਾਂ ਤੇ ਟੰਗਣ ਵਾਲੀ ਹੈ, ਪਤਾ ਨਹੀਂ ਕੀ ਚੀਜ਼ ਹੈ ਇਹ। ਬਾਹਰ ਕੁੰਡਾ ਲੱਗਿਆ ਇਹਨਾਂ ਦੇ, ਇਹ ਦੁਬਾਰਾ ਟੰਗਣ ਵਾਲੇ।
ਟੰਗਣ ਵਾਸਤੇ।
ਇਹ ਇਹਨਾਂ ਦਾ ਸਾਰਾ ਚੀਜ਼ ਹੈ, ਦੁਬਾਰਾ ਟੰਗਣ ਵਾਲੇ, ਬਾਹਰ ਕੁੰਡਾ ਲੱਗਿਆ ਹੁੰਦਾ।
ਠੀਕ।
ਇਹ ਮੈਂ ਸੁਨਿਆਰੇ ਕੋਲ ਗਿਆ ਸੀ, ਮੈਂ ਕਿਹਾ ਦੇਖੋ ਚੈੱਕ ਕਰਿਓ।
ਅੱਛਾ,
ਸੁਨਿਆਰਾ ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ, ਨਾ ਇਹ ਪਿੱਤਲ ਆ ਨਾ ਸਿਉਣਾ, ਪਤਾ ਨਹੀਂ ਕੀ ਚੀਜ਼ ਹੈ ਇਹਦਾ।
ਆ ਪੁਰਾਣੇ ਸਮੇਂ ਦੇ ਟੈਲੀਫੋਨ, ਇਹ ਤਾਂ ਆਪਣੇ ਘਰਾਂ 'ਚ ਵੀ ਹੁੰਦੇ ਆ।
ਹਾਂਜੀ, ਲੋਕ ਆ ਪਿੱਛੇ ਕਰਦੇ ਪਹਿਲਾਂ ਮੂਹਰੇ ਸੀ, ਚੱਕ ਚੱਕ ਕੇ ਨਵੇਂ ਲੈ ਗਏ।
ਹਾਂ।
ਇੱਥੇ ਸੀ ਪਹਿਲਾਂ। ਇਹ ਵੀ ਕਾਰਾਗਰੀ ਦਿਖਾਈ ਹੈ, ਲੱਕੜ ਦੇ ਬਣਾਏ ਹੋਏ ਨੇ ਮੇਰੇ, ਲੱਕੜੀ ਆ ਇਹ।
ਅੱਛਾ, ਇਹ ਲੱਕੜ ਦੇ ਆ।
ਹਾਂ, ਇਹ ਵੀ ਲੱਕੜੀ ਹੈ, ਇਹ ਆਹ ਦੋਨੇ ਲੱਕੜੀ ਆ ਇਹ।
ਠੀਕ ਹੈ, ਇਹ ਲੱਕੜ ਦੇ ਬਣੇ ਆ, ਹੱਥ ਤੋਂ ਚੱਕ ਕੇ ਪਤਾ ਲੱਗਦਾ, ਅਦਰਵਾਈਜ਼ ਤਾਂ ਮੈਨੂੰ ਉਹ ਲੱਗ ਰਿਹਾ ਸੀ ਪਾਨੇ।
ਆਹ ਵੀ ਲੱਕੜ ਦੇ ਆ ਜੀ। ਇਹ ਚਾਬੀਆਂ ਪਾਣੇ ਨਾ, ਇਹ ਲੱਕੜੀ ਦੇ ਆ।
ਠੀਕ ਹੈ ਜੀ।
ਇਹ ਦਿਖਾਈ ਹੈ ਵੀ ਇਹ ਕਾਰਾਗਰੀ ਸਾਰਾ ਕੁਝ ਬਣ ਜਾਂਦਾ ਹੈ।
ਇਹ ਕਲਾਕਾਰੀ ਦਿਖਾਈ ਹੈ ਬਾਪੂ ਜੀ ਨੇ, ਉਹਨਾਂ ਦਾ ਟੈਲੈਂਟ ਹੈ। ਅੱਛਾ, ਇਹ ਸਾਰਾ ਕੁਝ ਤੁਹਾਡਾ ਹੱਥ ਦਾ ਬਣਿਆ?
ਹੱਥੀਂ ਬਣਿਆ ਹੋਇਆ।
ਇਹ ਸਾਰਾ ਕੁਝ ਬਾਪੂ ਜੀ ਨੇ। ਆ ਕੀ ਹੈ?
ਇਹ ਊਰਾ ਜੀ, ਊਰਾ।
ਹੈ?
ਊਰਾ।
ਉਹ ਕੀ ਹੁੰਦਾ?
ਊਰਾ ਜਦੋਂ ਤਾਣੀ ਪਾਉਂਦੇ ਹੁੰਦੇ ਆ ਸੂਤ ਇਕੱਠਾ ਕਰਨ ਵਾਸਤੇ।
ਅੱਛਾ ਅੱਛਾ, ਠੀਕ ਹੈ।
ਹਾਂ।
ਚਲੋ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਮੈਨੂੰ ਛੱਡ ਕੇ।
ਆ ਮੰਨ ਕੇ ਚੱਲੋ ਘੱਟੋ ਘੱਟ 90 ਪਲੱਸ 100 ਸਾਲ ਪੁਰਾਣਾ।
ਇਹ ਤੁਹਾਡੀ ਮੰਮੀ ਦਾ?
ਨਹੀਂ, ਆ ਆਪਣਾ ਦੋਸਤ ਹੈਗਾ, ਉਹਦੀ ਵੀ ਉਮਰ ਅੱਜ 65 ਸਾਲ 66 ਹੋ ਗਈ। ਉਹਦੇ ਜਿਹੜਾ ਡੈਡੀ ਸੀ, ਉਹਨੂੰ ਦਾਜ 'ਚ ਮਿਲਿਆ ਸੀਗਾ।
ਇਹ ਕੰਡਾ ਹੈ ਨਾ?
ਆਹ ਸੁਨਿਆਰੇ ਦਾ ਕੰਡਾ ਆ। ਆਹ ਹੁਣ ਵਾਲਾ ਜਿਹੜਾ, ਹੁਣ ਇਸ ਤੋਂ ਬਾਅਦ ਇਲੈਕਟ੍ਰੋਨਿਕ ਆ ਗਈ, ਉਸ ਤੋਂ ਪਹਿਲਾਂ ਆਹ ਸੀਗੇ ਜਿਹੜੇ
ਹਾਂ, ਛੋਟੀ ਲੱਕੜੀ।
ਆਹ ਦਰਅਸਲ ਆਹ ਇਹਨੂੰ ਤਰਾਜੂ ਤਾਂ ਹੀ ਕਹਿੰਦੇ ਆ ਨਾ, ਆਹ ਤਿੰਨ ਲੜੀਆਂ ਕਰਕੇ ਇਹਨੂੰ ਤਰਾਜੂ ਦਾ ਨਾਂ ਤਾਂ ਪਿਆ। ਤਰਾਜੂ ਉਰਦੂ ਦਾ ਲਫਾਜ਼ ਆ, ਤਰਾਜੂ ਤਿੰਨ ਲੜੀਆਂ ਦਾ।
ਪੁਰਾਣੇ ਸਮੇਂ ਦਾ।
ਆਹ ਜਿਹੜੇ ਆ ਹੁਣ ਵਾਲੇ ਹੈਗੇ ਆ, ਇਲੈਕਟ੍ਰੋਨਿਕ ਆ ਗਏ, ਜਿਵੇਂ ਆਹ ਵੀ ਇਲੈਕਟ੍ਰੋਨਿਕ ਆ, ਆਹ ਇਲੈਕਟ੍ਰੋਨਿਕ ਆ ਗਏ ਸਾਰੇ। ਆਹ ਜਿੰਨੇ ਵੀ ਆਹ ਜਿਹੜੀ ਮਸ਼ੀਨ ਆ, ਆਹ ਬਗੈਰ ਸੈੱਲ, ਬਗੈਰ ਚਾਬੀ, ਇਹਦੇ ਵਿੱਚ ਕੋਈ ਬੈਟਰੀ ਨਹੀਂ ਪੈਂਦੀ, ਕੋਈ ਲਾਈਟ ਨਹੀਂ, ਕੋਈ ਕੁਛ ਨਹੀਂ ਪੈਂਦਾ, ਸਿਰਫ ਓਨਲੀ ਇਹਦਾ ਜਿਹੜਾ ਆਹ ਸਾਊਂਡ ਬਾਕਸ ਆ, ਆਹ ਬਣਾਉਂਦਾ। ਤੇ ਇੱਥੋਂ ਆ ਚਾਬੀ ਬੱਬੀ ਉਹਨੂੰ ਬੰਦ ਕਰ ਦੇ।
ਨਹੀਂ, ਫਿਰ ਇਹ ਆਏਂ ਕਿਵੇਂ ਚੱਲਦਾ?
ਇਹਦੇ ਅੰਦਰ ਨਾ ਫੰਗਰ ਹੁੰਦਾ, ਫੰਗਰ ਜਿਵੇਂ ਘੜੀ 'ਚ ਹੁੰਦਾ, ਉਹਨੂੰ ਚਾਬੀ ਭਰਦੇ ਆ, ਉਹ ਪੂਰਾ ਟਾਈਟ ਹੋ ਜਾਂਦਾ, ਮੁੜ ਕੇ ਹੌਲੀ ਹੌਲੀ ਖੁੱਲੀ ਜਾਂਦਾ, ਜਿਵੇਂ ਘੜੀ ਚੱਲਦੀ ਸੀ ਨਾ ਆਪਣੀ, ਉਹੀ ਸੇਮ ਚੀਜ਼ ਆ।
ਅੱਛਾ,
ਤੇ ਇਹਦਾ ਬਸ ਆਹੀ ਇਹਦੀ ਬ੍ਰੇਕ ਆ, ਜਦੋਂ ਉਹਨੂੰ ਬੰਦ ਕਰ ਦੇਣੀ ਆ।
ਠੀਕ ਹੈ।
ਇਹਦੇ ਵਿੱਚ ਆ ਸਪੀਡਾਂ ਇਸ ਦੀਆਂ। ਆ ਸਭ ਤੋਂ ਪਹਿਲਾਂ ਮਸ਼ੀਨ ਆ ਜਿਹੜੀਆਂ ਫੋਰਨ 'ਚ ਆਉਂਦੀਆਂ ਸੀ, ਉਹ ਵੀ ਜਿਹੜੇ ਅਮੀਰ ਘਰ ਸੀ ਉਹਨਾਂ ਵਾਸਤੇ, ਗਰੀਬ ਵਾਸਤੇ ਨਹੀਂ।
ਉਹਨਾਂ ਪਰ
ਆਹ ਚੀਜ਼ਾਂ ਉਸ ਟਾਈਮ ਦੀਆਂ।
ਠੀਕ ਹੈ। ਆ ਕੈਸੇਟਸ ਤੁਸੀਂ ਸਾਂਭੀਆਂ ਹੋਈਆਂ ਹਨਾ?
ਹਾਂ, ਆਹ ਕੈਸਟਾਂ ਅਲੱਗ-ਅਲੱਗ ਹੈਗੀਆਂ। ਹੁਣ ਆਹ ਵੀ ਵਿਚਾਰੀਆਂ ਇਹਨਾਂ ਦੀ ਹੋਂਦ ਜਿਹੜੀ ਬਸ ਹੁਣ ਖਤਮ ਹੋਣ ਦੇ ਕਿਨਾਰੇ ਹੈ।
ਨਹੀਂ ਨਹੀਂ, ਸਾਂਭੀਆਂ ਬਹੁਤ ਲੋਕਾਂ ਨੇ ਸਾਡੇ।
ਹਾਂ, ਨਹੀਂ ਸਾਂਭੀ ਤਾਂ ਬੈਠੇ ਆ, ਲੇਕਿਨ ਹਾਂ ਤੁਸੀਂ ਤਾਂ ਇੱਕ ਸਾਈਡ ਤੇ ਸਿੱਟੇ ਹੋਣਗੇ, ਅਸੀਂ ਸਾਫ਼ ਕਰਕੇ ਵਧੀਆ ਇਹਨੂੰ ਚਾਲੂ ਹਾਲਤ ਕੰਡੀਸ਼ਨ 'ਚ ਰੱਖਦੇ ਆ ਨਾ।
ਹਾਂ, ਸਾਡੇ ਘਰੇ ਵੀ ਪਈਆਂ 1000 2000।
ਹਾਂਜੀ, ਸਤਿ ਸ੍ਰੀ ਅਕਾਲ ਜੀ। ਜਗਦੇਵ ਸਿੰਘ ਮੇਰਾ ਨਾਮ ਹੈ ਜੀ, ਪਿੰਡ ਮੇਰਾ ਮਹਿਤਾ ਤੇ ਜ਼ਿਲ੍ਹਾ ਮੇਰਾ ਬਠਿੰਡਾ। ਬਠਿੰਡੇ ਤੋਂ 14 ਕਿਲੋਮੀਟਰ ਆਪਣਾ ਪਿੰਡ ਪੈਂਦਾ ਜੀ। ਫੋਨ ਨੰਬਰ ਹੈ ਦੋਸਤੋ 7087578046 ਜੀ। ਸਾਡੇ ਕੋਲ ਸਿੱਕੇ ਬਹੁਤ ਪੁਰਾਣੇ ਪਏ ਜੀ, ਕੁਛ ਸਿੱਕੇ ਅਸੀਂ ਲਿਆਂਦੇ ਨਹੀਂ ਗਏ ਇੱਥੇ। ਹਰੇਕ ਤਰ੍ਹਾਂ ਯੁੱਗ ਦਾ ਸਿੱਕਾ ਜੀ ਇਹਦੇ ਵਿੱਚ। 5-500 ਸਾਲ ਤੋਂ 1500 ਸਾਲ ਪਹਿਲਾਂ ਡਾਲਰ ਚੱਲਦੇ ਜੀ ਅਮਰੀਕਾ, ਇੰਗਲੈਂਡ ਦੇ। ਇਹ ਰੇਲਵੇ ਟਿਕਟਾਂ ਟ੍ਰੇਨ ਦੀਆਂ ਇਹਨੂੰ ਕਹਿੰਦੇ ਰੇਲ ਗੱਡੀ ਦੀਆਂ ਜੀ। ਬਾਹਰਲੇ ਦੇਸ਼ਾਂ ਵੀ ਸਮਾਨ ਭੇਜਦਾ ਜੀ ਬਹੁਤ।
ਅੱਛਾ,
ਸਿੱਕੇ ਹੋਏ, ਭਾਂਡੇ ਹੋਏ, ਰਿਕਾਰਡ ਹੋਏ, ਮਸ਼ੀਨਾਂ ਹੋਈਆਂ ਜੀ, ਤਵੇ ਵਾਲੀਆਂ, ਰੇਡੀਓ ਪੁਰਾਣੇ ਵੀ ਮੈਂ ਹਰੇਕ ਚੀਜ਼ ਬਾਹਰ ਭੇਜਦਾ ਜੀ।
ਠੀਕ ਹੈ।
ਹੁਣ ਸਿੱਕੇ ਦੇਖ ਲਓ, ਜਦੋਂ ਸਾਹਿਬਜ਼ਾਦੇ ਨੀਹਾਂ ਚਿਣੇ ਗਏ ਸੀਗੇ, ਉਹ ਸਿੱਕੇ ਹੀ ਪਏ ਆ। ਦੇਖੋ ਕਿੱਡੇ ਮੋਟੇ ਆ ਜੀ, ਆਹ ਦੇਖੋ।
ਆਹ ਹੈ।
ਹਾਂਜੀ ਹਾਂਜੀ ਹਾਂਜੀ, ਇਹ ਸਿੱਕੇ ਉਹ ਆ ਜੀ, ਆਹ ਦੇਖੋ।
ਇਹ ਦਿਖਾ ਸਕਦੇ ਹੋ? ਮਾੜੇ ਹੱਥ ਲਾ ਕੇ ਦੇਖ ਦਿਖਾ ਦਿਓ।
ਹਾਂ, ਇੱਕ ਮਿੰਟ, ਖੋਲ੍ਹਣਾ ਪਊ ਬਕਸਾ।
ਕੋਈ ਨਾ, ਬਾਅਦ ਚ ਦਿਖਾ ਦਿਓ।
ਚੱਲ ਬਾਹਰ ਦਿਖਾਣੇ ਜੀ। ਹਾਂਜੀ, ਇਹ ਗ੍ਰਾਮੋ, ਇਹ ਸਿੱਕੇ ਨਾ ਬੜੇ ਤਰ੍ਹਾਂ ਦੇ ਸਿੱਕੇ ਪਏ ਸੀ ਮੇਰੇ ਕੋਲ। ਇੰਗਲੈਂਡ ਦੇ ਬੰਦੇ 400 ਸਿੱਕਾ ਖਰੀਦ ਕੇ ਲੈ ਗਏ ਜੀ ਮੈਥੋਂ।
ਅੱਛਾ,
ਹਾਂ, ਸਿੱਕੇ ਇੰਨੇ ਪਏ ਸੀਗੇ ਜੀ ਮੇਰੇ ਕੋਲੇ, ਹਜੇ ਵੀ ਬਹੁਤ ਕੁਛ ਪਿਆ ਜੀ, ਲਿਆਂਦੇ ਨਹੀਂ ਜਾਂਦੇ ਜੀ। ਇਹ ਗ੍ਰਾਮੋਫੋਨ 80-90 ਸਾਲ ਪੁਰਾਣੀ ਜੀ। ਇਹ ਇੰਗਲੈਂਡ ਦਾ ਰੇਡੀਓ 140 ਸਾਲ ਪੁਰਾਣਾ ਜੀ ਇਹ।
ਹਾਂਜੀ, ਇਹ ਤਸਵੀਰਾਂ ਜੀ, ਆਵੇ ਤੇਰੇ ਕੱਲਾ ਜਿਹਾ ਖੇਤ ਕਿੱਕਰ ਦੇ ਕਾਟ ਉਹਨਾਂ ਜੀ ਅੱਗੇ ਸੂਈ ਧਾਗੇ ਨਾਲ ਤਾਜ ਮਹਿਲ। ਤੇ ਆਹ ਰੇਡੀਓ ਇਹ ਵੀ ਮਤਲਬ 100 ਸਾਲ ਤੋਂ ਉੱਪਰ ਹੈ ਜੀ ਇਹ। ਆਹ ਰੇਡੀਓ ਉਦੋਂ ਜੀ ਉੱਪਰ ਪੁਰਾਣਾ ਪਿਆ ਜੀ। ਆਹ ਟੇਪ ਰਿਕਾਰਡਾਂ ਚੱਲੀਆਂ ਜੀ, ਉਹ ਇਹ ਵੀ ਟੇਪ ਰਿਕਾਰਡ। ਆਹ ਗੱਡਾ ਜੀ, ਸੂਈ ਧਾਗਾ ਤਸਵੀਰਾਂ। ਇੱਧਰ ਸਿੱਕੇ ਨੋਟ ਪਏ ਜੀ, ਇਹ ਦੇਖੋ ਜੀ। ਤੇ ਇੱਧਰ ਵੀ ਪਏ ਆ ਜੀ ਉਹ ਸਾਹਮਣੇ। ਹਜੇ ਥੱਲੇ ਉਹ ਤਸਵੀਰਾਂ ਪੌਦੇ ਪਏ ਆ। ਹਜੇ ਕੁਛ ਸਮਾਨ ਲਾਉਣ ਤੋਂ ਰਹਿ ਗਿਆ ਜੀ, ਅਸੀਂ ਲਾ ਰਹੇ ਹਾਂ ਜੀ ਅਸੀਂ, ਕੋਈ ਜਗ੍ਹਾ ਥੋੜ੍ਹੀ ਕਮੀ ਕਰਕੇ ਉਹ ਆ ਜੀ। ਵੀ Punjabi culture ਬਹੁਤ ਪਿਆ ਜੀ ਮੇਰੇ ਕੋਲ, ਕੁੱਲ ਨੋਟ ਸਿੱਕੇ ਪੁਰਾਣੇ ਹਜ਼ਾਰਾਂ ਦੇ ਹਿਸਾਬ ਨਾਲ ਹੀ ਪਏ ਨੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ।
ਇਹ ਸਾਹਿਬਜ਼ਾਦਿਆਂ ਦੇ ਟਾਈਮ ਦੇ ਸਿੱਕੇ ਆ ਆਪਣੇ, ਜਿਹੜੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਨਾ ਉਸ ਟਾਈਮ ਦੇ। ਇਹ ਡਾਲਰ ਹੈ ਅਮੈਰੀਕਾ ਦੇ, ਪਤਾ ਨਹੀਂ ਕੈਨੇਡਾ ਦੇ ਪੁਰਾਣੇ, ਹੁਣ ਤਾਂ ਨਹੀਂ ਮਿਲਦੇ ਉੱਧਰੋਂ ਵੀ। ਇਹ ਅਕਬਰ ਦੇ ਟਾਈਮ ਦਾ ਸਿੱਕਾ। ਇਹ ਸੀ ਕਿਤਾਬਾਂ ਦੀ ਪ੍ਰਦਰਸ਼ਨੀ, ਜਿੱਥੇ ਬਹੁਤ ਕਿਸਮਾਂ ਦੀਆਂ ਪੁਸਤਕਾਂ ਪਈਆਂ ਸਨ ਤੇ ਉਹਨਾਂ ਦੇ ਬਾਰੇ ਮੈਂ ਜਾਣਕਾਰੀ ਵੀ ਲਿੱਤੀ ਤੇ ਨਾਲ ਦੀ ਨਾਲ ਮੈਂ vlog ਦਾ ਅੰਤ ਵੀ ਕਰ ਰਹੀ ਹਾਂ। ਮੇਰੀ ਅੱਜ ਦੀ ਕੋਸ਼ਿਸ਼ ਸੀ ਕਿ ਤੁਹਾਨੂੰ ਪੁਰਾਣੀਆਂ ਚੀਜ਼ਾਂ ਦੇ ਰੂਬਰੂ ਕਰਾਇਆ ਜਾਵੇ ਤੇ ਮੈਂ ਉਮੀਦ ਕਰਦੀ ਹਾਂ ਕਿ ਇਸ ਦੇ ਵਿੱਚ ਮੈਂ ਕਾਮਯਾਬ ਵੀ ਹੋਈ ਹੋਵਾਂਗੀ। ਤੇ ਮੇਰੀ ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਤੁਸੀਂ ਮੇਰੇ vlog ਨੂੰ ਪੂਰਾ ਤੇ ਅੰਤ ਤੱਕ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ ਐਂਡ ਸ਼ੇਅਰ ਵੀ ਕਰਿਆ ਕਰੋ ਵੀਡੀਓਜ਼ ਨੂੰ। Bye bye.